ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਡਕੌਂਦਾ।
ਕੀ ਮਾਮਲਾ ਜੀ?
ਮਾਮਲਾ ਤਾਂ ਅੱਜ ਅਸੀਂ ਸਾਡੀ ਜ਼ਿਲ੍ਹਾ ਵਾਰ ਮਹੀਨੇ ਬਾਰ ਜਿਹੜੀ ਮੀਟਿੰਗ ਸੀ ਜ਼ਿਲ੍ਹੇ ਦੀ, ਉਹ ਅੱਜ 8 ਤਰੀਕ ਦੀ ਰੱਖੀ ਹੋਈ ਸੀ। ਪਰ ਇਹਦੇ ਵਿੱਚ ਸਾਨੂੰ ਫੌਰੀ ਜਿਹੜਾ ਹੈਗਾ ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਵੀ ਇੱਕ ਸਾਡੀ ਜਿਹੜੀ ਬੇਟੀ ਹੈ ਕੁਲਵਿੰਦਰ ਕੌਰ, ਜਿਹੜੀ ਉਹ ਕੰਗਣਾ ਰਣੌਤ 'ਤੇ ਜਿਹੜਾ ਉਹਨੇ ਥੱਪੜ ਮਾਰਿਆ। ਜਿਹੜੀ ਕੰਗਣਾ ਰਣੌਤ ਨੇ ਸਾਡੇ ਕਿਸਾਨ ਅੰਦੋਲਨ ਵੇਲੇ ਸਾਡੀਆਂ ਕਿਸਾਨ ਬੀਬੀਆਂ ਨੂੰ ਟਕੇ ਟਕੇ ਦੀਆਂ ਔਰਤਾਂ ਤੇ 100-100 ਰੁਪਏ ਦਿਹਾੜੀਦਾਰ ਦੱਸਦੀ ਸੀ ਤੇ ਕਿਸਾਨ ਅੰਦੋਲਨ ਤੇ ਵੀ ਕਮੈਂਟ ਕਰਦੀ ਸੀ, ਉਸ ਦੇ ਰੋਸ ਵਜੋਂ ਉਸ ਬੀਬੀ ਨੇ ਉਹਦੇ ਥੱਪੜ ਮਾਰਿਆ। ਅਸੀਂ ਉਹਨੂੰ ਠੀਕ ਸਮਝਦੇ ਹਾਂ ਤੇ ਅਸੀਂ ਆਪਦੀ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਸਾਡੇ ਕੋਲ ਜਦੋਂ ਜਥੇਬੰਦੀ ਵੱਲੋਂ ਸੱਦਾ ਤਾਂ ਵੀ ਹਾਜ਼ਰ ਹੋਵਾਂਗੇ ਹਰ ਇੱਕ ਪ੍ਰੋਗਰਾਮ ਤੇ ਉਹਦੇ ਹੱਕ ਦੇ ਵਿੱਚ, ਤੇ ਜੇ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੁੰਦਾ ਤਾਂ ਅਸੀਂ ਉਹਦੇ ਵੀ ਹੱਕ 'ਚ ਹੋਵਾਂਗੇ।
ਇੱਕ ਮੋਬਾਈਲ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਕੋਈ ਰੌਲਾ ਪਿਆ ਸੀ ਮੋਬਾਈਲ ਦੇ।
ਵੇਖੋ, ਉਹਦੀ ਡਿਊਟੀ ਚੈਕਿੰਗ ਤੇ ਸੀ, ਜਿਹੇ ਜਿਹਾ ਉਹਦਾ ਵਤੀਰਾ ਬੋਲਣ ਦਾ ਢੰਗ ਹੈ, ਜ਼ਰੂਰੀ ਹੈ ਵੀ ਉਹ ਕੋਈ ਕਮੈਂਟ ਉਹਨੇ ਕਰਿਆ ਹੋਊਗਾ ਕੁਲਵਿੰਦਰ ਕੌਰ ਨੂੰ? ਕਿਉਂ ਇਹਦੇ ਬੋਲਣ ਦਾ ਢੰਗ ਤਰੀਕਾ ਹਰ ਇੱਕ ਨਾਲ ਇਹਦਾ ਮੀਡੀਆ ਨਾਲ ਇਹਦਾ ਵਿਗਾੜ, ਆਪਦੇ ਬਾਲੀਵੁੱਡ 'ਚ ਇਹਦਾ ਵਿਗਾੜ ਹੈ। ਸੋ ਇਹ ਬੋਲਣ ਦਾ
ਦਰਜ ਕੀਤਾ ਗਿਆ ਉਸ ਤੇ ਆਪਕਾ ਵੀ ਕੁਲਵਿੰਦਰ ਕੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਇਹ ਉਹਦੀ ਪੁਲਿਸ ਦੀ ਕਾਰਵਾਈ ਹੈ, ਪਰ ਅਸੀਂ ਉਹਦਾ ਵਿਰੋਧ ਕਰਾਂਗੇ ਪਰਚੇ ਦਾ। ਪਰਚਾ ਤਾਂ ਕੰਗਣਾ ਤੇ ਦਰਜ ਹੋਣਾ ਚਾਹੀਦਾ ਜਿਹਨੇ ਉਹਦੀ ਡਿਊਟੀ 'ਚ ਵਿਘਨ ਪਾਇਆ।
ਜਿਵੇਂ ਅਫਵਾਹਾਂ ਉੱਡ ਰਹੀਆਂ, ਕਹਿੰਦੇ ਵੀ ਇਹਨੂੰ ਜਦੋਂ ਕੌਰ ਦੇਖਿਆ ਮਗਰ ਲੱਗਿਆ ਵੀ ਤੇ ਇਹਨੇ ਕਿਹਾ ਵੀ ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ਅੱਤਵਾਦੀ।
ਮੈਂ ਵੀ ਉਹਨੇ ਇਹੋ ਜਿਹੇ ਕਮੈਂਟ ਕਰੇ ਹੋਣਗੇ ਤਾਂ ਉਹ ਤਾਂ ਗੁੱਸੇ 'ਚ ਆ ਕੇ ਤੋਂ ਹੋਇਆ ਐਕਸ਼ਨ।
ਇਹ ਗਲਤ ਨਹੀਂ ਗਾ ਇਸ ਤਰ੍ਹਾਂ ਜੇ ਮਤਲਬ ਕਿ?
ਨਹੀਂ, ਕਿਸੇ ਨੂੰ ਟਾਰਗੇਟ ਕਰਨਾ ਗਲਤ ਨਹੀਂ। ਉਹਨੇ ਤਾਂ ਵੇਖੋ ਥੱਪੜ ਪਹਿਲਾਂ ਵੀ ਵੱਜੇ ਨਾ, ਪੀ ਚਿਦੰਬਰ ਕੰਨੀ ਜੁੱਤੀ ਸਿੱਟੀ ਜਾਂ ਹੋਰ ਕੰਨੀ ਹੈਗੇ ਨੇਗੇ, ਕਦੇ ਕਿਸੇ ਨੇ ਉਹ ਨਹੀਂ ਕਿਹਾ, ਕਦੇ ਪੰਜਾਬ ਦੇ ਉਸ ਨੂੰ ਵੱਖਵਾਦੀ ਅੱਤਵਾਦੀ ਕਿਉਂ ਐਲਾਨ ਦੇਣਗੇ? ਸੋ ਇਹ
ਕੁਲਵਿੰਦਰ ਕੌਰ ਦੀ ਨੌਕਰੀ ਚਲੀ ਗਈ ਹੈ ਜੀ, ਕੀ ਕਿਸਾਨ ਜਥੇਬੰਦੀ ਉਹਦੀ ਮਦਦ ਲਈ ਅੱਗੇ ਆਵੇਗੀ?
ਬਿਲਕੁਲ, ਜਦੋਂ ਸੱਦਾ ਆਊਗਾ ਅਸੀਂ ਮਦਦ ਕਰਾਂਗੇ। ਜਿਹੋ ਜਿਹਾ ਵੀ ਸੱਦਾ ਸਾਨੂੰ ਸੂਬਾ ਕਮੇਟੀ ਵੱਲੋਂ ਆਊਗਾ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਊਗਾ, ਅਸੀਂ ਉਹਦੇ ਹੱਕ 'ਚ ਖੜਾਂਗੇ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਉਹਦੀ ਸਪੋਰਟ ਹੈ, ਕੋਈ ਧਰਨਾ ਮੁਜ਼ਾਹਰਾ, ਕੋਈ ਉਹਦੇ ਹੱਕ 'ਚ ਕਰਾਂਗੇ।
ਮੇਰਾ ਨਾਂ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਾਮਲਾ ਜੀ ਮੀਟਿੰਗ ਕੀਤੀ?
ਮੀਟਿੰਗ ਅੱਜ ਅਸੀਂ ਊਂ ਤਾਂ ਆਏ ਮਤਲਬ ਮਹੀਨੇ ਦੇ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੁੰਦੀ ਹੈ। ਅੱਜ ਜਿਹੜੀ ਫੌਰੀ ਤੌਰ ਤੇ ਅਸੀਂ ਮੀਟਿੰਗ ਰੱਖੀ ਹੈ, ਤੁਹਾਨੂੰ ਪਤਾ ਹੀ ਹੈ ਵੀ ਇੱਕ ਜਿਹੜੀ ਪਿੱਛੇ ਘਟਨਾ ਵਾਪਰੀ ਹੈ, ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਣਾ ਦੇ ਨਾਲ ਮਤਲਬ ਕੰਗਣਾ ਉਹਦੇ ਨਾਲ ਖੈਬੜੀ ਜਾ ਕੇ ਤੇ ਉਹਦੀ ਇੱਕ ਮਜਬੂਰੀ ਬਣ ਗਈ ਉਹਦੇ ਮਤਲਬ ਲੱਪੜ ਮਾਰ ਕੇ ਉਹਨੂੰ ਸਬਕ ਸਿਖਾਉਣ ਦੀ, ਕਿਉਂਕਿ ਚੱਲਦੇ ਘੋਲ ਦਿੱਲੀ ਦੇ ਵਿੱਚ ਸਾਡਾ 700 ਕਿਸਾਨ ਮਜ਼ਦੂਰ ਸ਼ਹੀਦ ਹੋ ਗਿਆ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ। ਜਿਹੜੀ ਕੰਗਣਾ ਸੀ, ਕੰਗਣਾ ਹਰੇਕ ਉੱਥੇ ਮਤਲਬ ਘੋਲ ਦੇ ਖਿਲਾਫ ਬੋਲਣਾ, ਸਾਡੀਆਂ ਮਾਵਾਂ ਭੈਣਾਂ ਜਿਹੜਾ 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦਾ ਸਾਡਾ ਬਜ਼ੁਰਗ ਉਸ ਧਰਨੇ ਦੇ ਵਿੱਚ ਸੀ, ਉਹਨਾਂ ਨੂੰ ਮਤਲਬ ਦਿਹਾੜੀਦਾਰ ਦੱਸਣਾ ਵੀ ਦਿਹਾੜੀ ਤੇ ਆਈਆਂ ਹੋਈਆਂ। ਪਰ ਇਹ ਜਿਹੜੀ ਕੰਗਣਾ ਸੀਗੀ, ਕੰਗਣਾ ਨਾਲ ਉਹਦੀ ਬਹਿਸਬਾਜ਼ੀ ਹੋਈ। ਅਸੀਂ ਇਹ ਵੀ ਮੰਗ ਕਰਦੇ ਆ ਵੀ ਉਹਦਾ ਸੀਸੀ ਕੈਮਰਾ ਜਿੱਥੇ ਉਹ ਲੱਪੜ ਮਾਰਿਆ ਉਹ ਕਢਾਇਆ ਜਾਵੇ, ਕਿਉਂਕਿ ਉਹਨੇ ਪਹਿਲਾਂ ਉਹਨੂੰ ਕੰਗਣਾ ਜਿਹੜੀ ਅਸੀਂ ਜਾਣਕਾਰੀ ਕਰੀ ਹੈ ਵੀ ਤੁਹਾਡਾ ਮੈਂ ਮੋਬਾਈਲ ਚੈੱਕ ਕਰਨਾ, ਤੁਹਾਡਾ ਪਰਸ ਚੈੱਕ ਕਰਨਾ ਹੈ, ਜੇ ਤੁਸੀਂ ਇੱਧਰ ਦੀ ਲੰਘਣਾ ਜਿੱਧਰ ਦੀ ਪਬਲਿਕ ਲੰਘਦੀ ਹੈ, ਜੇ ਤੁਸੀਂ ਮੰਤਰੀਆਂ ਵਾਲੇ ਪਾਸੇ ਲੰਘਣਾ ਉਹ ਉੱਧਰਲੇ ਪਾਸੇ ਹੈਗਾ, ਉੱਧਰ ਦੀ ਤੁਸੀਂ ਜਾਓ। ਪਰ ਉਹਦੇ ਨਾਲ ਖੈਬੜੀ ਉਹਨੂੰ ਮਤਲਬ ਕੰਗਣਾ ਦੇ ਜਿਹੜੇ ਬਿਆਨ ਹੈ ਵੀ ਤੈਨੂੰ ਮੈਂ ਇੱਥੋਂ ਬਦਲੀ ਕਰਾ ਦੂੰ, ਤੇਰੀ ਐਂ ਕਰਾ ਦੂੰ, ਠੀਕ ਆ, ਉਹ ਤੋਂ ਗੁੱਸੇ ਦੇ ਵਿੱਚ ਜੋ ਉਹਨੂੰ ਮਤਲਬ ਖਾਲਸਤਾਨੀ ਕਿਹਾ ਜਾਂਦਾ ਜਾਂ ਹੋਰ ਕੁਛ ਕਿਹਾ ਜਾਂਦਾ, ਤੇ ਉਹ ਮਤਲਬ ਕੰਗਣਾ ਦੇ ਲੱਪੜ ਵੱਜਾ। ਅਸੀਂ ਬਿਲਕੁਲ ਜਾਇਜ਼ ਸਮਝਦੇ ਹਾਂ, ਚਾਹੀਦਾ ਹੈ ਜੇ ਸਬਕ ਸਿਖਾਉਣਾ ਚਾਹੀਦਾ। ਤੇ ਜੇ ਜੋ ਵੀ ਮਤਲਬ ਕੰਗਣਾ ਦੇ ਕੋਈ ਕਾਰਵਾਈ ਕਰਾਊਗੀ ਉਹਦੇ ਤੇ ਨੌਕਰੀ ਦਾ ਮਸਲਾ ਹੈ ਜਾਂ ਕੋਈ ਪਰਚੇ ਦਾ ਮਸਲਾ, ਅਸੀਂ ਕਿਸਾਨ ਜਥੇਬੰਦੀਆਂ ਸਾਡੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਨੇ ਪਹਿਲੇ ਬਲੈਫ ਹੋ ਕੇ ਕਿਹਾ ਤੇ ਅਸੀਂ ਪੂਰੀ ਮਦਦ ਕਰਾਂਗੇ, ਕੋਈ ਦੀ ਨੌਕਰੀ ਨੂੰ ਖਤਰਾ ਨਹੀਂ ਜਾਣ ਦਿੰਦੇ ਤੇ ਕੋਈ ਅਸੀਂ ਉਹਦੇ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਕੋਈ ਪਰਚਾ ਦਰਜ ਕੀਤਾ ਜਾਊ। ਲੱਪੜ ਮਾਰਨ ਵਾਲੀ ਕੋਈ ਬਾਹਲੀ ਵੱਡੀ ਗੱਲ ਨਹੀਂ, ਜਦੋਂ ਇਹ ਕੁਰਸੀਆਂ ਚਲਾ ਦਿੰਦੇ ਨੇ ਇੱਥੇ ਅਸੈਂਬਲੀ 'ਚ ਬਹਿ ਕੇ ਜਾਂ ਜਿੱਥੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਉੱਥੇ ਇੱਕ ਦੂਜੇ ਦੇ ਲੱਪੜ ਲਾ ਦਿੰਦੇ ਆ, ਪੱਗਾਂ ਲਾ ਦਿੰਦੇ ਆ, ਫਿਰ ਉਹ ਜੋ ਉਹਨਾਂ ਤੇ ਕਿਉਂ ਨਹੀਂ ਪਰਚੇ ਹੁੰਦੇ? ਇਹ ਤਾਂ ਇੱਕ ਉਹਨੂੰ ਸਬਕ ਸਿਖਾਇਆ ਚਾਰ ਉਂਗਲਾਂ ਦੇ ਨਾਲ, ਕੋਈ ਬਾਹਲੀ ਵੱਡੀ ਗੱਲ ਨਹੀਂ।